ਸੋਨੂੰ ਕਈ ਪੰਜੀਰੀ ਜਾਂ ਖੋਏ ਦੀਆਂ ਪਿੰਨੀਆਂ ਖਾਣ ਦੀ ਲੋੜ ਨਹੀਂ, ਜੇ ਤੁਸੀਂ ਇਹ ਦੇਸੀ ਨੈਚੁਰਲ ਚਵਨਪ੍ਰਾਸ਼ ਤਿਆਰ ਕਰਕੇ ਖਾ ਲਿਆ, ਸਾਰੀ ਸਰਦੀ ਜੀ ਤੁਹਾਨੂੰ ਨਾ ਖੰਘ ਜ਼ੁਕਾਮ ਹੋਊਗਾ, ਨਾ ਬੁਖਾਰ ਚੜੂਗਾ, ਤੁਹਾਡੇ ਸਰੀਰ ਦੇ ਵਿੱਚ ਅੰਨੀ ਤਾਕਤ ਭਰ ਦੂਗਾ। ਤੁਸੀਂ ਕਰਨਾ ਕੀ ਜੀ, ਪੰਜਾਹ ਗ੍ਰਾਮ ਤੁਸੀਂ ਵੱਡੀਆਂ ਇਲਾਇਚੀਆਂ ਦੇ ਬੀਜ ਲੈਣੇ ਨੇ। ਵੱਡੀਆਂ ਇਲਾਇਚੀਆਂ ਨੂੰ ਤੁਸੀਂ ਕੁੰਡੇ ਦੇ ਵਿੱਚ ਪਾ ਕੇ ਕੁੱਟ ਲਿਓ, ਇਹਨਾਂ ਦੇ ਤੁਸੀਂ ਬੀਜ ਕੱਢ ਲਿਓ ਜੀ। ਉਦੋਂ ਬਾਅਦ ਤੁਹਾਨੂੰ ਸਾਢੇ ਤਿੰਨ ਸੌ ਗ੍ਰਾਮ ਚਾਹੀਦੀ ਹੈ ਮਲੱਠੀ ਜੀ, ਤੇ ਉਦੋਂ ਬਾਅਦ ਪੰਜਾਹ ਗ੍ਰਾਮ ਤੁਹਾਨੂੰ ਚਾਹੀਦੀ ਹੈ ਦਾਲਚੀਨੀ, ਤੇ ਪੰਜਾਹ ਗ੍ਰਾਮ ਤੁਹਾਨੂੰ ਚਾਹੀਦੇ ਨੇ ਮੱਘ ਪਿੱਪਲਾਂ ਜੀ, ਤੇ ਪੰਜਾਹ ਗ੍ਰਾਮ ਤੁਹਾਨੂੰ ਚਾਹੀਦਾ ਤੇਜ ਪੱਤਾ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਕੁੱਟ ਕੇ ਬਰੀਕ ਕਰ ਲਿਓ ਜੀ। ਤੇ ਉਦੋਂ ਬਾਅਦ ਤੁਹਾਨੂੰ ਪੰਜਾਹ ਗ੍ਰਾਮ ਚਾਹੀਦਾ ਜੀ ਮਣੱਖਾ, ਤੇ ਪੰਜਾਹ ਗ੍ਰਾਮ ਤੁਹਾਨੂੰ ਚਾਹੀਦੇ ਨੇ ਜੀ ਖਜੂਰਾਂ। ਖਜੂਰਾਂ ਦੀਆਂ ਤੁਸੀਂ ਹਿੜਕਾਂ ਬਾਹਰ ਕੱਢ ਲਿਓ। ਉਦੋਂ ਬਾਅਦ ਇਹਨੂੰ ਤੁਸੀਂ ਸਾਰੇ ਸਮਾਨ ਨੂੰ ਜੀ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਲਿਓ। ਉਦੋਂ ਬਾਅਦ ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਜੀ ਤੁਸੀਂ ਕੜਾਹੀ ਦੇ ਵਿੱਚ ਜੀ ਦੋ ਤਿੰਨ ਚਮਚੇ ਦੇਸੀ ਘਿਓ ਦੇ ਪਾਣੇ ਨੇ। ਜਿਹੜਾ ਆਪਾਂ ਨੇ ਇਹ ਸਮਾਨ ਸਾਰਾ ਪੀਹਿਆ ਦੀਗਾ, ਇਹ ਤੁਸੀਂ ਇਹਦੇ ਵਿੱਚ ਪਾ ਕੇ ਜਿਹਨੂੰ ਤੁਸੀਂ ਪੰਜ ਸੱਤ ਮਿੰਟ ਚੰਗੇ ਤਰੀਕੇ ਨਾਲ ਪਕਾ ਲਿਓ। ਜਦੋਂ ਇਹ ਪਕਾਉਂਗੇ, ਤੁਹਾਡਾ ਜਿਹੜਾ ਸਮਾਨ ਇਹ ਚੰਗੇ ਤਰੀਕੇ ਦੇ ਨਾਲ ਮਿਕਸ ਹੋ ਗਿਆ ਤੇ ਨਰਮ ਹੋ ਜੂਗਾ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਅੱਧਾ ਕਿਲੋ ਪਾਣੀ ਜੀ ਸ਼ੱਕਰ, ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਤੇ ਉਦੋਂ ਬਾਅਦ ਇਹਦੇ ਵਿੱਚ ਤੁਸੀਂ ਅੱਧਾ ਕਿਲੋ ਪਾਣਾ ਜੀ ਸ਼ਹਿਦ ਆ। ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਜੀ ਉਦੋਂ ਬਾਅਦ ਇਹਦੇ ਵਿੱਚ ਪੰਜਾਹ ਗ੍ਰਾਮ ਪਾਵਾਂਗੇ ਜੀ ਆਪਾਂ ਡਰਾਈ ਫਰੂਟ ਕੱਟ ਕੇ। ਇਹ ਤੁਸੀਂ ਸਾਰੇ ਸਮਾਨ ਨੂੰ ਮਿਕਸ ਕਰਕੇ ਜੀ ਕਿਸੇ ਕੱਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਤੁਹਾਨੂੰ ਸਾਰੀ ਸਰਦੀ ਜੀ ਡਾਕਟਰਾਂ ਕੋਲੇ ਜਾਣ ਦੀ ਲੋੜ ਨਹੀਂ ਹੈਗੀ, ਨਾ ਦਵਾਈਆਂ ਖਾਣ ਦੀ ਲੋੜ ਹੈਗੀ। ਇਹਦੇ ਫਾਇਦੇ ਸੁਣ ਲਓ ਜੀ। ਨਾ ਤਾਂ ਤੁਹਾਨੂੰ ਸਾਰੀ ਸਰਦੀ ਜੀ ਬੁਖਾਰ ਚੜੂਗਾ, ਨਾ ਤੁਹਾਨੂੰ ਖੰਘ ਜ਼ੁਕਾਮ ਹੋਊਗਾ। ਜੇ ਤੁਹਾਡੇ ਸਰੀਰ ਦੇ ਵਿੱਚ ਸ਼ਰਾਬ ਪੀਣ ਕਰਕੇ ਕਮਜ਼ੋਰੀ ਆ ਗਈ, ਉਹਨੂੰ ਦੂਰ ਕਰ ਦੂਗਾ। ਜਾਂ ਤੁਹਾਡੀ ਢੂਹੀ ਦੇ ਵਿੱਚ ਦਰਦ ਰਹਿੰਦਾ ਜਾਂ ਗੋਡਿਆਂ ਦੇ ਵਿੱਚ ਦਰਦ ਰਹਿੰਦਾ, ਤੁਹਾਡਾ ਸਰੀਰ ਅੱਗ ਮਾਰਨ ਲੱਗ ਜੂ ਜੀ, ਰਜਾਈਆਂ ਨੂੰ ਵਗਾਹ ਵਗਾਹ ਮਾਰਿਆ ਕਰੋਗੇ, ਤੁਹਾਡੇ ਸਰੀਰ ਦੇ ਵਿੱਚ ਇੰਨੀ ਤਾਕਤ ਆ ਜੂਗੀ ਚਾਹੇ ਪੈਰਾਂ ਦੇ ਨਾਲ ਮਿੱਟੀ ਪੱਟ ਲਿਓ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ।